ਵਰਗਾ ਪਖੰਡੀ ਨਾ ਹੋਵੇ। ਬਾਹਰ ਭੇਖ ਅੰਤਰ ਮਲ ਮਾਇਆ, ਸ਼ਬਦ ਨਾਹੀ ਕਛ ਕਰੈ ਛਪਾਇਆ। ਬਾਹਰ ਗਿਆਨ ਧਿਆਨ ਇਸ਼ਨਾਨ ਅੰਤਰ ਵਿਆਪੈ, ਅੰਤਰ ਅਗਨ ਬਾਹਰ ਤਨ ਸਵਾਹ। ਗਲ ਪਾਥਰ ਕੈਸੇ ਤਰੇ ਅਥਾਹ, ਜਿਹਦੇ ਗਲ 'ਚ ਪੱਥਰ ਬੰਨ੍ਹ ਕੇ ਦਰਿਆ 'ਚ ਸੁੱਟ ਦੋ ਮੁਸ਼ਕਲ ਬੰਨੇ ਲੱਗੂਗਾ। ਮਹਾਰਾਜ ਕਹਿੰਦੇ ਜਿਹੜੀ ਸੰਗਤ ਦੀ ਮਾਇਆ ਨਾ, ਗੁਰੂ ਘਰਾਂ ਦਾ ਧਨ ਆ, ਜਿੰਨੇ ਇਹਨੂੰ ਆਪਣੇ ਗਲੇ ਨਾਲ ਟੰਗ ਲਿਆ ਗਿਆ ਡੋਬ ਦਿੰਦੀ ਏ। ਪਾਪਾਂ ਬਾਝੋਂ ਹੋਵੈ ਨਹੀਂ ਮੋਇਆਂ ਸਾਥ ਨਾ ਜਾਈ। ਸੋ ਬਾਬਾ ਕਬੀਰ ਸਾਹਿਬ ਜੀ ਦੇ ਤੀਰ ਕਿਵੇਂ ਵੱਜਾ? ਉਹਨਾਂ ਦੀ ਮਾਂ ਨੇ ਆਖਿਆ, ਕਬੀਰ ਜਾ, ਅੱਜ ਤੇਰਾ ਬਾਪੂ ਘਰ ਨਹੀਂ, ਕੋਈ ਮਰਗ ਹੋਈ ਹੈ ਤੇ ਤੂੰ ਮਗਰ ਜਾ ਮੁਰਦੇ ਦੇ। ਗੱਜ ਕੇ ਆਖੋ ਸਤਨਾਮ। ਤੇ ਕਬੀਰ ਸਾਹਿਬ ਦੀ ਅਰਬਲਾ ਛੋਟੀ ਤੇ ਕਹਿੰਦੇ, ਮਾਂ ਮੈਂ ਨਹੀਂ ਜਾਣਾ ਮੜੀਆਂ 'ਚ, ਮੈਨੂੰ ਡਰ ਲੱਗਦਾ। ਆਖੋ ਸਤਨਾਮ ਸ੍ਰੀ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣ। ਬੰਦੇ ਨੂੰ ਪਿਆਰ ਕਦੋਂ ਪੈਦਾ ਪੈਂਦਾ? ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਮੂਲ ਮੰਤਰ ਤੋਂ ਹੁੰਦੀ ਹੈ ਤੇ ਮੂਲ ਮੰਤਰ ਦਾ ਉਚਾਰਨ ਸੁਲਤਾਨਪੁਰ ਲੋਧੀ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ, ਉੱਥੇ ਬਹੁਤ ਵੱਡਾ ਕਬਰਸਤਾਨ ਅੱਜ ਵੀ ਹੈਗਾ। ਉੱਥੇ ਮਹਾਰਾਜ ਆ ਕੇ ਵੇਈਂ ਚੋਂ ਨਿਕਲੇ ਸੀ ਤੇ ਸਾਰੇ ਆਖਿਆ ਸੀ, ਬਾਬਾ ਇੱਥੇ ਕੀ ਕਰਨਾ ਹੈ? ਕੋਈ ਆਖਿਆ ਭੂਤ ਨਾ, ਕੋਈ ਕਹਿੰਦੇ ਨਾਨਕ ਜੀ ਦੇ ਡੁੱਬੇ ਨੂੰ ਤਿੰਨ ਦਿਨ ਹੋ ਗਏ, ਬਾਬੇ ਦਾ ਭੂਤ ਹੈ। ਉੱਥੇ ਇੱਕ ਫਕੀਰ ਨੇ ਝਾੜਾ ਵੀ ਕੀਤਾ ਸੀ ਮਹਾਰਾਜ ਦਾ, ਉਹਨੂੰ ਲੈ ਕੇ ਗਿਆ ਵੀ ਭੂਤ ਆ, ਪਰ ਜਦੋਂ ਮਹਾਰਾਜ ਬਾਬੇ ਨਾਨਕ ਦੇ ਭੂਤ ਨੂੰ ਉਹ ਬਰਤਨ ਉੱਤੇ ਮੰਤਰ ਪੜ੍ਹ ਕੇ ਸਮਗਰੀ ਸਮਗਰੀ ਦਿਖਾਉਣ ਲੱਗਾ ਤੇ ਮਹਾਰਾਜ ਸਾਹਿਬ ਨੇ ਉਹਦੇ ਭੂਤ ਕੱਢਤੇ। ਆਖੋ ਸਤਿਨਾਮ। ਇਤਿਹਾਸ ਹੈ ਜੀ। ਉਹ ਡਰਦਾ ਡਰਦਾ ਨਾ ਕਹਿੰਦੇ ਸਾਰੇ ਵੀ ਇਹ ਮੁੱਕ ਗਿਆ ਵਾ ਬਾਬਾ, ਤੇ ਹੁਣ ਇਹਦੀ ਰੂਹ ਬੈਠੀ, ਭੂਤ ਬੈਠਾ ਕਬਰਾਂ 'ਚ। ਉਹਨੇ ਫਿਰ ਸਮਗਰੀ ਦਿਖਾਈ, ਜੋ ਮੰਤਰ ਮੰਤਰ ਕੰਬਦਾ ਕੰਬਦਾ ਆਪ ਨਾਰਾਇਣ ਹੱਸ ਪਏ। ਉਹ ਕਹਿੰਦੇ ਤੂੰ ਮੇਰੇ ਭੂਤ ਕੀ ਕੱਢਣੇ, ਤੂੰ ਤੇ ਆਪ ਭੂਤ ਨਾ ਏ। ਉਹ ਡਰ ਗਿਆ। ਮਹਾਰਾਜ ਸਾਹਿਬ ਕਹਿੰਦੇ ਬਾਣੀ ਪੜ੍ਹਿਆ ਕਰੋ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ, ਸਾਡੇ ਵਰਗੇ ਇਹ ਕਿੰਨੀਆਂ ਗੱਲਾਂ ਕਰਦੇ ਰੋਜ਼, ਕਿਹੜੇ ਕਿਹੜੇ ਕਥਾਵਾਚਕ। ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਪ੍ਰੀਤ ਨਹੀਂ। ਮਹਾਰਾਜ ਕਹਿੰਦੇ ਓਏ ਮਰੇ ਤੇ ਆਪਾਂ ਵਾਂ ਜਿਹੜੇ ਬੰਦਗੀ ਨਹੀਂ ਕਰਦੇ ਸੇਵਾ, ਬਾਬਾ ਤੇ ਮੁਰਦਿਆਂ ਨੂੰ ਜ਼ਿੰਦਗੀ ਦੇਣ ਆਇਆ। ਉੱਥੇ ਮੂਲ ਮੰਤਰ ਉਚਾਰਿਆ। ਬੇਬੇ ਨਾਨਕੀ ਨੇ ਆਖਿਆ, ਵੀਰ ਜੀ ਕਬਰਾਂ ਦੇ ਵਿੱਚ ਬੈਠੇ, ਕਬਰਸਤਾਨ 'ਚ ਬੈਠੇ, ਮੇਰੇ ਘਰ ਚੱਲੋ। ਮਹਾਰਾਜ ਕਹਿੰਦੇ ਬੇਬੇ ਅਸੀਂ ਸਾਰੀ ਖਲਕਤ ਨੂੰ ਦੱਸਣ ਆਏ ਆ, ਜਿੰਨਾ ਮਰਜ਼ੀ ਕੋਠੀਆਂ ਮਹਿਲਾਂ ਤੇ ਪੈਸਾ ਲਾ ਲਓ, ਨਸ਼ੇ ਵੇਚ ਕੇ, ਸਾਰਿਆਂ ਦਾ ਅਸਲੀ ਘਰ ਮੜੀਆਂ ਆ। ਆਖੋ ਸਤਨਾਮ। ਜਿਹਨੂੰ ਇਹ ਸਮਝ ਆ ਗਈ ਨਾ ਮੈਂ ਮਰ ਜਾਣਾ, ਮੇਰਾ ਦਿਲ ਕਹਿੰਦਾ ਵੀ ਉਹ ਬੰਦਾ ਨਿੰਦਿਆ ਚੁਗਲੀ ਛੱਡ ਦੇ। ਉਹ ਨਹੀਂ ਨਸ਼ੇ ਵੇਚਦਾ, ਨਾ ਕਿਸੇ ਦਾ ਹੱਕ ਖਾਂਦਾ, ਉਹ ਤੇ ਬਸ ਨੀਵੀਆਂ ਅੱਖਾਂ ਹੋ ਜਾਣੀਆਂ ਉਹਦੀਆਂ। ਗੁਰੂ ਸਾਹਿਬ ਰੋਜ਼ ਚੇਤੇ ਕਰਾਉਂਦੇ, ਏ ਸਰੀਰ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਪੜੋ ਕੇ ਕਰਮ ਕਮਾਇਆ ਤੁਧ ਸਰੀਰ ਜਾਂ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਕਹੈ ਨਾਨਕ ਇਹੋ ਸਰੀਰ ਪਰਵਾਣ ਹੋਆ, ਜਿਨ ਸਤਿਗੁਰ।
ਕਿਹੜਾ ਸਰੀਰ ਪ੍ਰਵਾਨ ਹੋ ਗਿਆ? ਜਿਹਦੀਆਂ ਅੱਖਾਂ ਨੇ ਗੁਰਬਾਣੀ ਪੜ੍ਹਨੀ ਸ਼ੁਰੂ ਕਰਤੀ, ਜਿਹਦੇ ਕੰਨਾਂ ਨੇ ਗੰਦੇ ਗੀਤ ਆਪਣੀ ਗੱਡੀ 'ਚ, ਆਪਣੇ ਘਰ, ਆਪਣੇ ਵਿਆਹ 'ਚ ਬਾਹਰ ਸੁੱਟਤੇ, ਆਪਦੇ ਕੰਨਾਂ 'ਚ ਹਰ ਵੇਲੇ ਸਹਿਜ ਪਾਠ, ਕੀਰਤਨ, ਕਥਾ ਉਹਦੀ ਗੱਡੀ 'ਚ ਚੱਲਣ ਲੱਗ ਪਿਆ। ਆ ਹੁਣ ਵੀ ਪੰਜ ਸੱਤ ਪਰਿਵਾਰ ਬਾਹਰ ਬੈਠੇ ਤੇ ਲਿੰਕ ਮੈਂ ਭੇਜ ਦਿੱਤਾ, ਉਹ ਭਾਵੇਂ ਕੰਮ ਤੇ ਗੱਡੀ 'ਚ ਜਾਣ ਸੁਣਨਾ। ਕੰਨਾਂ ਨੇ ਬਾਣੀ ਸੁਣਨੀ, ਅੱਖਾਂ ਨੇ ਦਰਸ਼ਨ ਕੀਤੇ, ਹੱਥਾਂ ਨੇ ਸੰਗਤ ਦੇ ਭਾਂਡੇ ਮਾਂਜਣੇ ਸ਼ੁਰੂ ਕਰਤੇ, ਪੈਰ ਸੰਗਤ ਵੱਲ ਨੂੰ ਤੁਰ ਪਏ। ਆ ਚੌਂਕੜੇ ਨੇ ਸਮਰਪਣ ਕਰ ਦਿੱਤਾ, ਇਹ ਪੂਰਾ ਸਰੀਰ ਹੀ ਲੇਖੇ 'ਚ ਲੱਗ ਗਿਆ। ਆਖੋ ਸਤਨਾਮ। ਆਹ ਫਾਇਦਾ ਹੁੰਦਾ ਜੇ ਗੁਰੂ ਦੀ ਮਹਿਮਾ। ਕਬੀਰ ਸਾਹਿਬ ਨੂੰ ਸੱਟ ਕਿਵੇਂ ਵੱਜੀ? ਉਮਰ ਛੋਟੀ ਹੈ। ਮਾਂ ਕਹਿੰਦੀ ਚੱਲ ਕਬੀਰ, ਤੇਰਾ ਬਾਪੂ ਘਰ ਨਹੀਂ ਤੇ ਬੰਦਾ ਮਰ ਗਿਆ ਤੇ ਤੂੰ ਵੀ ਨਾਲ ਜਾ। ਜਿੱਦਾਂ ਆਮ ਹੀ ਆਪਾਂ ਮੜੀਆਂ 'ਚ ਜਾਂਦੇ ਹਾਂ, ਸਾੜ ਤੇ ਦੋ ਚੌਂ ਜਾਣੇ ਨੇ ਵੀ ਦੇਣਾ ਹੀ ਹੈ, ਬਾਹਰਲੇ ਦੇਸ਼ 'ਚ ਕਿਹੜਾ ਜਾਂਦੇ, ਪਰ ਆਪਣੇ ਪੰਜਾਬ ਵਿੱਚ ਬੜੀ ਵੱਡੀ ਦਾਤ ਜੇ ਮੁਰਦੇ ਦੇ ਮਗਰ ਸੌ ਦੋ ਸੌ ਜਾਣਾ ਪਤਾ ਕੀ ਲੈਣ ਜਾਂਦਾ। ਸਾਡੇ ਗੁਰੂ ਨੇ ਗੁਰਬਾਣੀ ਨੂੰ ਉੱਥੋਂ ਆਰੰਭ ਕੀਤਾ ਜਿੱਥੇ ਬੰਦੇ ਦੀ ਸਮਾਪਤੀ, ਵੀ ਇਹਨਾਂ ਦੇ ਸਾਹਮਣੇ ਜਦੋਂ ਆਪਣੇ ਭੈਣ ਭਰਾ ਨੂੰ ਸਾੜਨਗੇ ਤੇ ਇਹਨਾਂ ਨੂੰ ਕੋਈ ਸੱਟ ਲੱਗੇ, ਇਹਨਾਂ ਨੂੰ ਕੋਈ ਅਕਲ ਆ ਜੇ। ਉੱਥੇ ਜਾ ਕੇ ਫਿਰ ਕਬੀਰ ਸਾਹਿਬ ਜੀ, ਮਾਂ ਕਹਿੰਦੀ ਕਬੀਰ ਤੂੰ ਚੱਲ। ਕਹਿੰਦੇ ਮਾਂ ਮੈਂ ਕਦੇ ਗਿਆ ਨਹੀਂ, ਅਸੀਂ ਵੀ ਨਿੱਕੇ ਹੁੰਦੇ ਸੀ ਨਾ, ਆਪਾਂ ਡਰਦੇ ਹੁੰਦੇ ਸੀ ਸਾਰੇ। ਹੁਣ ਤੇ ਇਦਾਂ ਦੀ ਕਿਰਪਾ ਹੋਈ ਪਈ ਹੈ, ਲੋਕੀ ਸੰਗਤ ਮੈਨੂੰ ਕਹਿ ਦੂ ਭਾਈ ਸਾਹਿਬ ਇਦਾਂ ਨਾ ਬੋਲਿਆ ਕਰੋ, ਆਖੋ ਵਾਹਿਗੁਰੂ। ਹੁਣ ਤਾਂ ਇਦਾਂ ਜੀ ਕਰਦਾ ਨਾ, ਉਹ ਬਾਣੀ ਕਹਿੰਦੀ ਵੀ ਜਿੱਦਾਂ ਆਮ ਬੰਦਾ ਡਰਦਾ ਮੌਤ ਤੋਂ, ਤੇ ਜਿਹੜਾ ਗੁਰਬਾਣੀ ਵਸਾਰ ਲੈਂਦਾ ਵਸ ਜਾਂਦੀ ਅੰਦਰ ਬਾਣੀ ਕਬੀਰ ਸਾਹਿਬ ਦੀ। ਇੱਕ ਟਾਈਮ ਕਬੀਰ ਸਾਹਿਬ ਕਹਿੰਦੇ ਮਾਂ ਮੈਂ ਨਹੀਂ ਜਾਣਾ ਮੜੀਆਂ 'ਚ, ਉੱਥੇ ਮੁਰਦੇ ਫੂਕੀ ਦੇ ਮੌਤ ਹੈ। ਤੇ ਜਦੋਂ ਫਿਰ ਰੰਗ ਲੱਗਾ ਤੇ ਉਹਨਾਂ ਦੇ ਅੰਦਰੋਂ ਆਵਾਜ਼ ਆਈ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਵੇਖੋ ਇੱਕੋ ਹੀ ਰੂਹ ਸੀ ਨਾ, ਜਿੱਦਣ ਪਹਿਲੇ ਦਿਨ ਗਏ ਤੇ ਡਰਦੇ ਸੀ, ਮਾਂ ਕਹਿੰਦੀ ਚੱਲ ਪੁੱਤ ਜੇ ਸੌ ਬੰਦਾ ਚੱਲਿਆ ਨਾਲ ਤੂੰ ਵੀ ਚੱਲ ਜਾ, ਤੈਨੂੰ ਕੀ ਹੁੰਦਾ, ਜਾਈਦਾ ਹੁੰਦਾ ਭੈਣ ਭਰਾਵਾਂ। ਹੁਣ ਕਬੀਰ ਦੀ ਜਾਣੀ 'ਚ ਫਰਕ ਸੀ। ਸਾਰੇ ਮੁਰਦੇ ਦੇ ਮਗਰ ਗਏ, ਮੁਰਦੇ ਨੂੰ ਚਿਖਾ ਤੇ ਚੜਾਇਆ, ਤੇਲ ਪਾਣੀ ਪਾਇਆ ਤੇ ਉਹਦੀ ਫਲੈਟ ਤਿਆਰ ਕਰਕੇ ਤੋਰ ਹੀ ਦੇਣੀ। ਆਖੋ ਸਤਨਾਮ ਸੀ। ਕਹਿੰਦਾ ਰੋਇਆ ਰੁੱਖ ਕੁਹਾੜੇ 'ਚ ਵੇਖ ਦਸਤਾ, ਟੱਕ ਜੜਾਂ ਤੇ ਲਾਇਆ ਤੇ ਆਪਣੇ ਨੇ। ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ ਆਪਣੇ ਨੇ। ਜਿਨ੍ਹਾਂ ਲਈ ਸਾਰੀ ਜ਼ਿੰਦਗੀ ਝੂਠ, ਨਿੰਦਿਆ, ਨਸ਼ੇ ਪੱਤੇ, ਠੱਗੀਆਂ ਠੋਰੀਆਂ, ਇੰਨਾ ਗੁਨਾਹ ਕਰਦਾ ਪਿਆ ਬੰਦਾ ਕਾਹਦੇ ਲਈ? ਮਾਇਆ ਕਮਾਉਣ ਲਈ। ਕਿਹਨੂੰ ਦੇਣੀ? ਘਰੇ। ਤੇ ਜਿਹਦੇ ਵਾਸਤੇ ਏਡੇ ਏਡੇ ਮਹਿਲ ਛੱਤੇ ਪਲਾਟ ਖਰੀਦੇ, ਇੰਨੀਆਂ ਜ਼ਮੀਨਾਂ ਖਰੀਦੀਆਂ, ਬਾਬੇ ਦੀ ਬਾਣੀ ਇੰਨਾ ਤੀਰ ਮਾਰਦੀ, ਕਹਿੰਦੇ ਆਹ ਚੁੱਕ ਕੇ ਮਾਰੇ ਕਬਰਾਂ 'ਚ। ਤੇ ਰੋਇਆ ਕਦੋਂ? ਜਦੋਂ ਵੱਡੇ ਪੁੱਤ ਨੇ ਤੀਲੀ ਬਾਲੀ ਨਾ, ਤੇ ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ ਆਪਣੇ ਨੇ। ਸੰਗਤ ਚ ਆਨੰਦ ਮਿਲਦਾ, ਬੜਿਆਂ ਦਾ ਜੀਵਨ ਬਾਜੂ ਜੀ ਚ ਅਮਲ ਕਰ ਲੈਣ।
ਕਬੀਰ ਸਾਹਿਬ ਨੇ ਕੀ ਵੇਖਿਆ ਵੀ ਚਿਖਾ ਤੇ ਮੁਰਦਾ ਚੜ ਗਿਆ। ਸਾਰਿਆਂ ਨੇ ਰਸਮ ਕਰ ਲਈ, ਲੋਕੀ ਹੌਲੀ ਹੌਲੀ ਪਿਛਾਂਹ ਹਟ ਗਏ ਤੇ ਕਬੀਰ ਸਾਹਿਬ ਉੱਥੇ ਖੜੋ ਗਏ। ਉਮਰ ਛੋਟੀ ਹੈ। ਤੇ ਜਦੋਂ ਉਹਨਾਂ ਦੇ ਸਾਹਮਣੇ ਉਹਨੂੰ ਅੱਗ ਲਾਈ ਗਈ, ਲੋਕੀ ਕਹਿੰਦੇ ਸੀ ਕਬੀਰ ਇੱਧਰ ਆ ਜਾ, ਪਿਛਾਂਹ ਹੋ ਜਾ। ਤੇ ਕਬੀਰ ਸਾਹਿਬ ਕਹਿੰਦੇ ਧੰਨਵਾਦ ਮਾਂ ਤੇਰਾ, ਧੰਨਵਾਦ ਸੰਗਤੇ ਤੁਹਾਡਾ, ਪਹਿਲਾਂ ਤੇ ਮੈਂ ਜ਼ਰੂਰ ਪਿਛਾਂਹ ਹੁੰਦਾ ਸੀ, ਪਰ ਅੱਜ ਤੁਸੀਂ ਮੈਨੂੰ ਸਾਰਿਆਂ ਨੇ ਇੰਨਾ ਕੁ ਗਾਂਹ ਕਰਤਾ, ਹੁਣ ਮੈਂ ਗਾਂਹ ਹੀ ਜਾਵਾਂਗਾ, ਪਿਛਾਂਹ ਨਹੀਂ ਹੁੰਦਾ। ਕੀ ਵੇਖਿਆ? ਅੱਗ ਚੜ ਗਈ। ਜਾਂਦੇ ਤੇ ਅਸੀਂ ਵੀ ਪਤਾ ਨਹੀਂ ਕਿੰਨੇ ਸੰਸਕਾਰਾਂ ਤੇ ਗਏ, ਪਰ ਅੱਖਾਂ ਤੇ ਪੱਟੀ ਬੰਨ੍ਹ ਕੇ ਜਾਂਦੇ ਕਾਲੇ ਰੰਗ ਦੀ, ਕੰਨਾਂ 'ਚ ਰੂੰ ਦੇ ਕੇ ਜਾਂਦੇ, ਕੱਖ ਨਹੀਂ ਸਾਨੂੰ ਦੀਦਾ ਤੇ ਨਾ ਸੁਣਦਾ। ਇਹਦਾ ਕਾਰਨ ਕੀ? ਗੁਰਬਾਣੀ ਕਹਿੰਦੀ ਮਾਇਆ ਧਾਰੀ ਅਤ ਅੰਨਾ ਬੋਲਾ। ਇੰਨਾ ਕੁ ਮਾਇਆ ਨੇ ਅਸਰ ਕਰਤਾ, ਸਾਹਮਣੇ ਬੰਦਾ ਸੜਨ ਦਿਆ, ਇਹ ਫੋਨ ਲਾ ਕੇ ਕਹਿੰਦਾ ਉੱਥੇ ਬਹਿ ਜਾਓ ਦਫ਼ਤਰ 'ਚ ਆ ਕੇ ਡੀਲ ਕਰਦੇ, ਮੈਂ ਸੰਸਕਾਰ ਤੇ ਆ। ਇਹਨੂੰ ਹੈ ਕੋਈ ਫਰਕ? ਬਾਣੀ ਕਹਿੰਦੀ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਰੋਲਕ ਝੋਲਾ। ਕਹਿੰਦੇ ਕਬੀਰ ਸਾਹਿਬ ਦੇ ਪੱਟੀ ਉਤਰ ਗਈ, ਕੰਨ ਖੁੱਲ ਗਏ। ਕੀ ਵੇਖਿਆ? ਜਦੋਂ ਚਰੜ ਚਰੜ ਕਰਦੀ ਅੱਗ ਚੜੀ ਤੇ ਕਬੀਰ ਸਾਹਿਬ ਦੇ ਅੰਦਰੋਂ ਗੁਰਬਾਣੀ ਉਤਰੀ, ਧੁਰ ਕੀ ਬਾਣੀ। ਕੀ ਗਾਇਆ ਉਹਨਾਂ ਨੇ? ਕਬੀਰ ਸਾਹਿਬ ਜੀ ਕਹਿੰਦੇ ਹਾਡ ਜਰੇ ਜਿਉ ਲਾਕਰੀ। ਧੁਰੋਂ ਆਈ ਜਿਹੜੀ ਬਾਣੀ ਹੁੰਦੀ ਉਹਨੂੰ ਧੁਰ ਕੀ ਬਾਣੀ ਆਂਦੇ ਨੇ। ਉਹਨਾਂ ਕਿਹੜਾ ਪੋਥੀਆਂ ਪੜ੍ਹੀਆਂ ਸੀ, ਸਕੂਲੇ ਟਿਊਸ਼ਨ ਕੀਤਾ ਸੀ, ਅੰਦਰੋਂ ਆਈ, ਅੰਦਰੋਂ ਫੁਰਨਾ ਫੁਰਿਆ, ਇਹਨੂੰ ਕਹਿੰਦੇ ਧੁਰ ਕੀ ਬਾਣੀ ਆਈ। ਅੰਦਰੋਂ ਆਵਾਜ਼ ਨਿਕਲੀ ਜਦੋਂ ਸੱਚ ਵੇਖਿਆ ਤੇ ਕਬੀਰ ਸਾਹਿਬ ਕਹਿੰਦੇ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹੋ ਜਗ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਲੋਕੀ ਘਰ ਨੂੰ ਚਲੇ ਗਏ ਤੇ ਕਬੀਰ ਸਾਹਿਬ ਮੜੀਆਂ 'ਚ। ਮਾਤਾ ਨੇ ਵੇਖਿਆ ਪੁੱਤ ਨਹੀਂ ਮੁੜਿਆ, ਤੇ ਜਦੋਂ ਜਾ ਕੇ ਵੇਖਿਆ ਤੇ ਕੋਈ ਉੱਥੇ ਨਹੀਂ ਤੇ ਕਬੀਰ ਸਾਹਿਬ ਬੈਠੇ। ਬਾਬਾ ਨਾਨਕ ਵੀ ਮੜੀਆਂ 'ਚ ਹੀ ਬੈਠੇ। ਬੜਾ ਵੱਡਾ ਰਾਜ ਹੈ, ਜਿੰਨੇ ਫਕੀਰ ਬੰਦਗੀ ਵਾਲੇ ਕਬਰਸਤਾਨ ਨਾਲ ਬੜਾ ਇਹਨਾਂ ਦਾ ਪਿਆਰ ਹੀ, ਕਿਉਂਕਿ ਜਿਹਨੂੰ ਮੌਤ ਦਿਸ ਗਈ ਉਹਨੂੰ ਰੱਬ ਵੀ ਦੀਦਾ। ਜਿਹੜੇ ਬੰਦੇ ਨੂੰ ਮੌਤ ਨਹੀਂ ਉਹ ਤੇ ਕਹਿੰਦਾ ਵੀ ਸਾਰੇ ਮਾਰ ਦਿਓ, ਸਾਰੇ ਲੋਕੀ ਮਰ ਜਾਣ ਤੇ ਇਹਨਾਂ ਦੀ ਪੈਲੀ ਮੈਂ ਹੀ ਖਰੀਦ ਲਾਂ। ਆਖੋ ਸਤਨਾਮ। ਬਹੁਤਿਆਂ ਨੇ ਤੇ ਸਹੁੰ ਖਾਧੀ ਨਾ ਕਿ ਉਹਨਾਂ ਨੂੰ ਦੀਦੇ ਕੋਈ। ਤੇ ਕਬੀਰ ਸਾਹਿਬ ਵੀ ਬੈਠੇ ਆ, ਮੁਰਦਾ ਸੜ ਗਿਆ। ਤੇ ਕਬੀਰ ਦੀ ਮਾਂ ਗਈ ਤੇ ਕਹਿੰਦੇ ਪੁੱਤ ਸ਼ਾਮਾਂ ਪੈ ਗਈਆਂ, ਤੂੰ ਇੱਥੇ ਕੀ ਕਰਦਾ? ਕਹਿੰਦੇ ਮਾਂ ਤੇਰਾ ਭਲਾ ਹੋਵੇ, ਹੋ ਸਕਦਾ ਮੈਂ ਜ਼ਿੰਦਗੀ 'ਚ ਕਿਸੇ ਹੋਰ ਰਸਤੇ ਪੈ ਜਾਂਦਾ, ਪਰ ਮਾਂ ਤੇਰੇ ਪੈਰੀਂ ਹੱਥ ਲਾਵਾਂ, ਤੂੰ ਅੱਜ ਮੈਨੂੰ ਇਹ ਰਸਤਾ ਦਿਖਾਤਾ ਤੇ ਮੈਨੂੰ ਉਸ ਸੱਚ ਦੇ ਨਾਲ ਮਿਲਾਤਾ ਜਿੱਤੋਂ ਦੁਨੀਆ ਦੂਰ ਹੀ ਮਰ ਗਈ। ਪੁੱਤ ਕਿਵੇਂ ਦੀਆਂ ਗੱਲਾਂ ਕਰਦਾ ਏ? ਕਬੀਰ ਸਾਹਿਬ ਕਹਿੰਦੇ ਦਰਗਾਹੀ। ਫੇਰ ਅਗਲਾ ਸ਼ਲੋਕ ਉਚਾਰਤਾ, ਕਬੀਰ ਇਹੋ ਤਨ ਜਾਏਗਾ। ਬੋਲੋ ਕਬੀਰ ਇਹੋ ਤਨ। ਕਰੋਗੇ ਮੇਕਅਪ ਫਿਰ ਜਾਓਗੇ ਬਿਊਟੀ ਪਾਰਲਰ ਤੇ? ਆਖੋ ਦਿਓਗੇ ਲੱਖ ਰੁਪਈਆ? ਹੁਣ ਕਹਿਣਗੇ ਬਾਬਾ ਆ ਕੀ ਕਹਿ ਗਿਆ ਹਨਾ। ਆਪਾਂ ਤਾਂ ਇਦਾਂ ਦੇ ਹੀ ਆ, ਗਿਆਨ ਤੇ ਇਦਾਂ ਹੀ ਆ, ਫਿਰ ਹੱਸ ਕੇ ਬੋਲ ਪਈਦਾ, ਚੱਲ ਗੁੱਸਾ ਨਾ ਕਰੋ। ਇਹੋ ਗੁੱਸੇ ਨਾਲ ਕਹੀਏ ਤੇ ਗੁੱਸਾ ਕਰੋਗੇ। ਵੇਖੋ ਗੁਰਬਾਣੀ ਹੈ, ਤਾਈਓ ਗੁਰੂ ਗੋਬਿੰਦ ਸਿੰਘ ਨੇ ਵੀਰ ਜੀ ਸ਼ਬਦ ਪੜ੍ਹ ਕੇ ਗਏ ਅੰਮ੍ਰਿਤ ਦਾ ਵੀ।
ਕਾਹਤੋਂ ਸਾਨੂੰ ਇਧਰੋਂ ਰੋਕਿਆ? ਇਸ ਵੇਲੇ ਪੂਰਾ ਜ਼ੋਰ ਚੱਲਣ ਦਿਆ ਪਤਿਤ ਪੁਣੇ ਦਾ, ਅੰਨਾ ਪੈਸਾ ਲੋਕੀ ਲਾਉਂਦਾ ਹੈ। ਅੱਜ ਇਹਨਾਂ ਨੇ ਖੋਲਿਆ ਨਾ ਪ੍ਰੋਗਰਾਮ ਪਤਿਤ ਕਰਨ ਵਾਲੇ, ਦੋ ਦੋ ਸਾਲਾਂ 'ਚ ਕਰੋੜਪਤੀ ਬਣ ਗਏ ਅਗਲੇ, ਤੇ ਪੈਸੇ ਵੀ ਖੁੱਲੇ ਲੋਕੀ ਦਿੰਦੇ, ਸੰਗ ਨਹੀਂ ਕਰਦੇ। ਜੇ ਅੱਸੀ ਹਜ਼ਾਰ ਬਿੱਲ ਬਣਾਇਆ ਤੇ ਲੱਖ ਹੀ ਦਿੰਦੇ, ਕਹਿੰਦੇ ਟੌਰ ਕੱਢਦੇ। ਤੇ ਜਿੰਨੇ ਸਰੀਰ ਦਿੱਤਾ ਵਾ, ਆ ਨੱਕ ਅੱਖਾਂ ਸਵਾਸ ਦਿੱਤੇ, ਉਹਦੇ ਘਰ ਦੀ ਗਰਾਈ ਕਰਨੀ, ਉਹ ਤੇ ਕਹਿਣਗੇ ਬਾਬਾ ਜੀ ਹਜੇ ਪੰਦਰਾਂ ਦਿਨ ਹੋਏ ਗਰਾਈ ਦਿੱਤੀ, ਫੇਰ ਆ ਗਏ ਆਪਕੋ ਸਤਨਾਮ। ਹੁਣ ਇੰਨੀ ਸੰਗਤ ਅੱਜ ਰਸ ਲੈ ਰਹੀ ਤੇ ਮੈਨੂੰ ਲੱਗਦਾ ਵੀ ਚਲੋ ਹੁਣ ਤੇ ਮੇਰੇ ਖਿਆਲ ਵੀਰਾਂ ਨੇ ਪ੍ਰਬੰਧ ਕਿੰਨੇ ਕੀਤਾ ਰੱਬ ਜਾਣੇ, ਤੇ ਇੰਨੀ ਸੰਗਤ ਨੂੰ ਸੌ ਸੌ ਰੁਪਈਆ ਨਹੀਂ ਆਉਂਦਾ। ਭਾਵੇਂ ਤੁਸੀਂ ਹਫ਼ਤੇ ਬਾਅਦ ਇਦਾਂ ਆਨੰਦ ਲਓ ਸਮਾਗਮ 'ਚ, ਪਰ ਨਹੀਂ ਆਉਣਾ, ਕਿਸੇ ਨਹੀਂ ਆਉਣਾ ਇਸ ਪਾਸੇ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਹੈ। ਤੇ ਕਬੀਰ ਸਾਹਿਬ ਦਾ ਪਿਆਰ, ਤੁਹਾਡਾ ਪਿਆਰ ਮਿਲਿਆ। ਤੇ ਕਬੀਰ ਸਾਹਿਬ ਜੀ ਕਹਿੰਦੇ ਕਬੀਰ ਇਹੋ ਤਨ ਜਾਏਗਾ, ਜਿੰਨਾ ਮਰਜ਼ੀ ਇਹਨੂੰ ਇਹਦੇ ਨਾਲ ਪੰਗੇ ਲੈ ਲਓ। ਬੜੇ ਅੱਜ ਕੱਲ ਕੰਮ ਹੀ ਇਹ ਚੱਲਣ ਦਿਆ ਹੁਣ ਤੇ। ਕਬੀਰ ਇਹੋ ਤਨ ਜਾਏਗਾ, ਸਕੋ ਤਾਂ ਲਿਹੋ ਬਹੋਰ, ਨਾਂਗੇ ਪਾਉ ਤੇ ਗਏ ਜਿਨ ਕੇ ਲੱਖ ਕਰੋੜ। ਕਹਿੰਦੇ ਮਾਂ ਫੌਜੀ ਦਾ ਸੰਸਕਾਰ ਹੋ ਕੇ ਹਟਿਆ, ਕਰੋੜਪਤੀ ਸੀ ਤੇ ਉਹਦੇ ਪੈਰ ਨੰਗੇ ਸੀ ਖੱਫਣ ਚੋਂ ਬਾਹਰ, ਤੇ ਮੈਂ ਤੇ ਇੱਥੇ ਬੈਠਾ ਆਨੰਦ ਬੜਾ ਆਇਆ, ਜੀ ਨਹੀਂ ਕੀਤਾ ਜਾਣ ਨੂੰ, ਲੋਕ ਚਲੇ ਗਏ, ਹੱਲੇ ਨਹੀਂ ਭੱਜ ਗਏ, ਪਰ ਮੈਨੂੰ ਤੇ ਬੜਾ ਵਧੀਆ ਲੱਗਾ ਕਿ ਮਾਂ ਸੋਚੇ ਕਬੀਰ ਨੂੰ ਕੀ ਹੋ ਗਿਆ। ਤੇ ਉਹਨਾਂ ਦੀ ਬਾਣੀ ਵੀ ਹੈ ਨਾ, ਗੰਗਾ ਕੈ ਸੰਗ ਸਲਤਾ ਬਿਗਰੀ ਸੋ ਸਲਤਾ ਗੰਗਾ ਹੋਏ ਲਿਵਰੀ, ਬਿਗਰਿਓ ਕਬੀਰਾ ਰਾਮ ਦੁਹਾਈ। ਮਾਂ ਸੋਚਦੀ ਵੀ ਇਹਨੂੰ ਕੀ ਹੋ ਗਿਆ, ਕਿਤੇ ਹਿੱਲ ਤੇ ਨਹੀਂ ਗਿਆ ਮੇਰਾ ਪੁੱਤ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦਾ। ਸਾਚ ਭਇਓ ਅਨ ਕਤਹਿ ਨਾ ਜਾਈ। ਕਬੀਰ ਸਾਹਿਬ ਕਹਿੰਦੇ ਮਾਤਾ ਚੱਲ ਜਾ ਘਰ ਨੂੰ, ਮੇਰਾ ਨੀ ਜੀ ਕਰਦਾ ਮੈਂ ਤੇ ਇੱਥੇ ਬਹਿਣਾ। ਮਾਂ ਕਹਿੰਦੀ ਮੜੀਆਂ 'ਚ ਬਹਿਣਾ, ਤੇ ਆਪਾਂ ਡਰਦੇ ਆ ਨਾ ਸਾਰੇ। ਤੇ ਬਾਬੇ ਦੀ ਬਾਣੀ ਵੀ ਕਹਿੰਦੀ ਡੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਣ, ਹੋਆ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਣ। ਆ ਜਿਹੜਾ ਸ਼ਬਦ ਸੁਣ ਰਿਹਾ ਇਹਦੇ ਨਾਲ ਮਿਲਣਾ ਸੀ। ਫਿਰ ਕਬੀਰ ਸਾਹਿਬ ਕਹਿੰਦੇ ਨਹੀਂ ਰਹਿਣਾ। ਤੇ ਮਾਂ ਕਹਿਣ ਲੱਗੀ ਉੱਠ ਕਬੀਰ ਚੱਲੀਏ। ਕਹਿਣ ਲੱਗੇ ਮਾਂ ਮੈਨੂੰ ਪੁੱਛ ਤੇ ਲੈਣ ਦਿਓ ਧੋਣ, ਜਿੰਨੇ ਮੇਰੇ ਅੰਦਰ ਪ੍ਰਵੇਸ਼ ਕਰਕੇ ਸ਼ਬਦ ਕਢਾਏ, ਕਬੀਰ ਇਹੋ ਤਨ ਜਾਏਗਾ, ਸਕੋ ਤਾਂ ਲਿਹੋ ਬਹੋਰ। ਆਪਾਂ ਜ਼ੋਰ ਲਾਉਣਾ ਹੀ ਹੈ। ਜੇ ਵਾਲ ਚਿੱਟੇ ਹੁੰਦੇ ਕਾਲੇ ਕਰ ਲੈਨੇ, ਗੋਡੇ ਦੁਖਦੇ ਨਵੇਂ ਪਵਾ ਲੈਨੇ, ਅੱਖਾਂ ਘਟੀਆਂ ਲੈਂਜ ਪਵਾ ਲਿਆ, ਦਿਲ ਦਾ ਵਾਲ ਬੰਦ ਆਪਰੇਟ ਕਰਾ ਲਿਆ, ਸਾਰਾ ਸਰੀਰ ਤੇ ਨਵਾਂ ਪਵਾਈ ਜਾਂਦੇ, ਪੈਸੇ ਨਾਲ ਤਰੱਕੀ ਹੋ ਗਈ, ਸਾਇੰਸ ਬਹੁਤ ਤਰੱਕੀ ਕਰ ਗਈ, ਪਰ ਇੱਕ ਚੀਜ਼ ਜਿਹੜੀ ਹੈ ਨਾ ਉਹ ਬਾਪੂ ਦੇ ਕੋਲੇ ਹੈ। ਉਹ ਕਿਹੜੀ? ਜੰਮਣਾ ਤੇ ਮਰਨਾ। ਇਹ ਬਾਪੂ ਦੇ ਕੋਲ ਆ, ਜਿੰਨਾ ਮਰਜ਼ੀ ਤਰੱਕੀ ਕਰ ਲਓ, ਮੈਡੀਸਨ ਇਹੋ ਜਿਹੀਆਂ ਆ ਗਈਆਂ ਬੁੱਢੇ ਨੂੰ ਜਵਾਨ ਦਿਸਣ ਲਾਉਂਦੀਆਂ, ਪਰ ਸਵਾਸਾਂ ਦੀ ਗੰਢ ਕਿਹਦੇ ਕੋਲ ਆ? ਉਹ ਲੈ ਕੇ ਵਿਖਾਓ। ਹਾਂ, ਇਸ ਤਰ੍ਹਾਂ ਫਿਰ ਵੱਡੇ ਵੱਡੇ ਮੰਤਰੀ ਮਰਨ ਹੀ ਨਾ, ਕਿੰਨਾ ਪੈਸਾ ਉਹਨਾਂ ਕੋਲ, ਅਮਰੀਕਾ ਜਾ ਕੇ ਤੇ ਨਵੇਂ ਬਣ ਜਾਣ। ਮਹਾਰਾਜ ਕਹਿੰਦੇ ਆਵਣ ਜਾਣ ਇੱਕ ਖੇਲ ਬਣਾਇਆ ਆਗਿਆਕਾਰੀ। ਕਬੀਰ ਸਾਹਿਬ ਕਹਿੰਦੇ ਮਾਂ ਹੁਣ ਕਿੱਥੇ ਜਾਣਾ, ਜਿੱਥੇ ਜਾਣਾ ਚਲੇ ਗਏ ਆਗੇ। ਕਹਿੰਦੇ ਪੁੱਤ ਕਿਵੇਂ ਦੀਆਂ ਗੱਲਾਂ ਕਰਦਾ ਏ?
ਕਹਿਣ ਲੱਗੇ ਗੱਲ ਸਹੀ ਕੀਤੀ ਮਾਂ, ਮੈਨੂੰ ਗੱਲ ਕਰ ਲੈਣ ਦੇ ਮਾਲਕ ਨਾਲ ਵੀ ਜਿੰਨੇ ਹੁਣ ਕਬਰਾਂ 'ਚ ਪਹੁੰਚਾ ਕੇ ਇੰਨਾ ਸੱਚ ਦਿਖਾਤਾ, ਸਾਚ ਭਇਓ ਅਨਕਤੇ ਨਾ ਜਾਈ, ਹੁਣ ਮੈਂ ਕਿੱਥੇ ਜਾਵਾਂ? ਫਿਰ ਅਗਲੀ ਅਗਲੇ ਸ਼ਲੋਕ 'ਚ ਪੁੱਛਿਆ, ਕਬੀਰ ਇਹੋ ਤਨ ਜਾਏਗਾ, ਪਤਾ ਹੀ ਆ ਚਲੇ ਜਾਣਾ ਇੱਕ ਦਿਨ। ਫਿਰ ਨਾਲ ਪੁੱਛ ਵੀ ਲਿਆ, ਕਵਣੈ ਮਾਰਗ ਲਾਏ, ਕੀ ਕਰੀਏ ਫਿਰ ਇਹਦਾ ਹੁਣ? ਵੀ ਇਹ ਤੇ ਤੁਸੀਂ ਦੱਸਤਾ ਵੀ ਨਹੀਂ ਰਹਿਣਾ, ਭਾਵੇਂ ਇਹਨੂੰ ਜਿੰਨਾ ਮਰਜ਼ੀ ਸ਼ਿੰਗਾਰ ਲਓ, ਗਹਿਣੇ ਪਾ ਲਓ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ। ਮਹਾਂਪੁਰਖ ਪੜ੍ਹਦੇ ਹੁੰਦੇ ਸੀ, ਪੜ੍ਹੀਏ।
ਸੋਹਣੇ ਕੱਪੜੇ ਤੇ ਰੂਪ ਸੁਹਾਵਣਾ ਦੁਨੀਆ ਤੇ ਛੱਡ ਜਾਏਗਾ, ਸੋਹਣੇ ਕੱਪੜੇ ਤੇ ਰੂਪ ਸੁਹਾਵਣਾ ਦੁਨੀਆ ਤੇ ਛੱਡ ਜਾਏਗਾ। ਸੋਹਣੇ ਮੇਰੇ ਪਿਆਰੇ ਇੱਕ ਦਿਨ ਛੱਡ ਜਾਵੇਂਗਾ, ਮੇਰੇ ਪਿਆਰੇ ਇੱਕ ਦਿਨ ਛੱਡ ਜਾਵੇਂਗਾ ਮੇਰੇ।
ਕਬੀਰ ਸਾਹਿਬ ਕਹਿੰਦੇ ਹੁਣ ਰੱਬ ਜੀ ਦੱਸ ਦਿਓ, ਕਰੋ ਕਿਰਪਾ ਲੈਣਾ ਮੈਂ ਕੀ ਕਰਿਆ ਕਰਾਂ। ਤੇ ਅਗਲੇ ਸ਼ਲੋਕ 'ਚ ਜਵਾਬ ਆਇਆ, ਕਬੀਰ ਇਹੋ ਤਨ ਜਾਏਗਾ, ਕਵਣੈ ਮਾਰਗ ਲਾਏ, ਕੈ ਸੰਗਤ ਕਰ ਸਾਧ। ਸਾਧ ਕੌਣ? ਪਤਾ ਕਿੱਦਾਂ ਕਰਾਂਗੇ? ਹੁਣ ਤੇ ਇੱਟ ਚੁੱਕਿਆ ਸਾਧ ਨਿਕਲਦਾ, ਤੇ ਕਰੀਏ ਕੀ? ਪਰ ਗੁਰਬਾਣੀ ਨੂੰ ਪੁੱਛਣਾ ਪੈਣਾ ਫੇਰ। ਧੰਨ ਬਾਬਾ ਨੰਦ ਸਿੰਘ, ਬੋਲੋ ਸਤਨਾਮ ਸ੍ਰੀ। ਕੌਣ ਹੈ ਸਾਧੂ? ਬਾਣੀ ਕਹਿੰਦੀ ਰੱਬ ਦੇ ਪਿਆਰਿਆਂ ਦੀ ਨਿਸ਼ਾਨੀ ਕੀ? ਨੌ ਦਵਾਰੇ ਸਾਧ ਸਾਧ ਸਦਾਇਆ। ਜਿਹਨੇ ਅੱਖਾਂ ਸੰਭਾਲ ਲੀਆਂ, ਕੰਨ ਸੰਭਾਲ ਲਏ, ਜੀਭ ਸੰਭਾਲ ਲਈ, ਇੰਦਰੇ ਸੰਭਾਲ ਲਏ, ਉਹ ਸਾਧੂ ਹੀ। ਤੇ ਜਿਹੜਾ ਇੰਦਰਿਆਂ 'ਚ ਫਸਿਆ ਉਹ ਤੇ ਪਖੰਡੀ ਜੀ, ਆਖੋ ਸਤਨਾਮ। ਉਹ ਕੋਈ ਵੀ ਹੋ ਸਕਦਾ, ਅਸੀਂ ਵੀ ਵਿੱਚ ਹਾਂ। ਬਾਣੀ ਕਹਿੰਦੀ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨਵੰਤ ਧੰਨ ਸੇ ਸੇਈ ਨਾਨਕਾ ਪੂਰਨ ਸੋਈ। ਸਾਧੂ ਦੀ ਪਛਾਣ ਕਿਸ ਤਰ੍ਹਾਂ ਕਰਨੀ ਹੈ? ਮੇਰੇ ਗਰੀਬ ਨਵਾਜ ਪਾਤਸ਼ਾਹ ਦੇ ਬਚਨ ਹੋਏ। ਉਹਨਾਂ ਕਿਹਾ ਕੈ ਸੰਗਤ ਕਰ ਸਾਧ ਕੀ, ਜਿਹਨੇ ਆਪਣੇ ਆਪ ਨੂੰ ਸਾਧ ਲਿਆ, ਮਾਰ ਲਿਆ ਜੀਂਦੇ ਹੋਏ, ਜਿਹਨੂੰ ਕੋਈ ਮਤਲਬ ਨਹੀਂ ਸਰੀਰਾਂ ਦੇ ਨਾਲ, ਜਿਹਨੂੰ ਕੋਈ ਮਤਲਬ ਨਹੀਂ ਮਾਇਆ ਦੇ ਨਾਲ, ਜਿਹਨੂੰ ਕੋਈ ਮਤਲਬ ਨਹੀਂ ਸੋਨੇ ਚਾਂਦੀ ਦੇ ਨਾਲ, ਜਿਹਨੂੰ ਕੋਈ ਮਤਲਬ ਨਹੀਂ ਉਸਤਤ ਨਿੰਦਿਆ ਦੇ ਨਾਲ। ਐਡੀ ਵੱਡੀ ਡਿਗਰੀ ਕਿਹਦੇ ਕੋਲ ਹੋਊਗੀ? ਅੱਜ ਦੀ ਨਜ਼ਰ 'ਚ ਮਾਰ ਲਿਓ, ਬਹੁਤ ਰੂਹਾਂ ਹੈਗੀ। ਆਪਾਂ ਸਾਰਿਆਂ ਦੀ ਨਿੰਦਿਆ ਹੀ ਕਰੀ ਜਾਂਦੇ, ਆਖੋ ਸਤਨਾਮ। ਤੇ ਜਿੱਦਾਂ ਧਰਤੀ ਤੋਂ ਰੱਬ ਦੇ ਪਿਆਰੇ ਮੁੱਕ ਗਏ ਤੇ ਧਰਤੀ ਮੁੱਕ ਜਾਣੀ, ਆਖੋ ਸਤਨਾਮ। ਅੱਜ ਵੀ ਬੜੇ ਬੈਠੇ ਐ, ਜੱਗ ਮੈਂ ਉੱਤਮ ਕਾਢੀਐ ਵਿਰਲੇ, ਪਰ ਉਹ ਭੇਤ ਨਹੀਂ ਦੱਸਦੇ ਕਿਸੇ ਨੂੰ। ਹੋਣ ਨਜੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ, ਨਹੀਂ ਦਿੰਦੇ ਭੇਤ, ਜਾਣ ਕੇ ਵੀ ਨਿੰਦਿਆ ਕਰਾ ਦਿੰਦੇ, ਆਖੋ ਸਤਨਾਮ। ਤੋ ਇਸ ਕਰਕੇ ਭਾਗਾਂ ਵਾਲਿਓ, ਬਾਬੇ ਕਬੀਰ ਸਾਹਿਬ ਨੂੰ ਉੱਥੋਂ ਖਿੱਚ ਪਈ, ਜੁੜ ਗਏ। ਸਮਾਧੀ ਲੱਗੀ ਰਹਿੰਦੀ ਹੈ ਤੇ ਮਾਂ ਕੀ ਕਹਿੰਦੀ ਹੈ? ਹਮਰੇ ਕੁਲ ਕੋਨੇ RAM ਕਹਿਓ, ਵੀ ਆਹ ਕਿਦਾਂ ਦਾ ਪੁੱਤ ਮੇਰਾ ਹੋ ਗਿਆ, ਸਾਡੇ ਚ ਜਾਤ ਬਰਾਦਰੀ ਦੇ ਵਿੱਚ ਕਿਸੇ ਨੇ ਨਾਮ ਨਹੀਂ ਜਪਿਆ, ਆਖੋ ਸਤਨਾਮ। ਹਮਰੇ ਕੁਲ ਕੋਨੇ RAM ਕਹਿਓ, ਜਬ ਤੇ ਮਾਲਾ ਲਈ ਨਪੂਤੇ, ਤਬ ਤੇ ਕਛ ਨਾ ਭਇਓ। ਕਹਿੰਦੀ ਵੀ ਜਿੱਦਣ ਦੀ ਆ ਸਿਮਰਨ ਕਰਨਾ ਇਹਨੇ ਸ਼ੁਰੂ ਕੀਤਾ, ਕੱਖ ਨਹੀਂ ਕਰਦਾ। ਕਬੀਰ ਸਾਹਿਬ ਦੀ ਮਾਂ ਦੇ ਬੋਲ ਹੈ ਗੁਰਬਾਣੀ ਚ, ਜਬ ਤੀ ਮਾਲਾ ਲਈ ਨਪੂਤੇ ਤਬ ਤੇ ਕਛ ਨਾ ਭਇਓ। ਵੀ ਇਹ ਤੇ ਕੁਝ ਕਰਦਾ ਹੀ ਨਹੀਂ, ਹਰ ਵੇਲੇ ਲੱਗਾ ਰਹਿੰਦਾ ਹੈ ਉਹਦੇ ਪਿਆਰ ਦੇ ਵਿੱਚ। ਵਾਹਿਗੁਰੂ ਕਰੋ ਕਿਰਪਾ, ਵਾਹਿਗੁਰੂ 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 ਵਾਹਿਗੁਰੂ। ਇਹੋ ਜਿਹਾ ਰਸ ਬਣ ਗਿਆ, ਦਿਨੇ ਰਾਤ ਸਾਸ ਗਿਰਾਸ ਨਾ ਵਿਸਰੈ, ਹਰਨਾਮਾ ਮਨਮੰਤ। ਇੱਕ ਦਿਨ ਰਾਤ ਟਿਕੀ ਜਿੱਦਾਂ ਅੱਜ, ਤਾਰੇ ਟਿਮਟ ਮਾਰੇ ਤੇ ਕਬੀਰ ਸਾਹਿਬ ਦੀ ਸਮਾਧੀ ਲੱਗੀ। ਐ ਰਸ ਦੇ ਵਿੱਚ ਬੈਠੇ ਆ, ਗੜੂੰਦ ਹੋਏ। ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਤ ਕੁਰਬਾਨੇ ਜਾਉ। ਕੀ ਹੋਇਆ? ਕਬੀਰ ਸਾਹਿਬ ਦੀ ਸਮਾਧੀ ਲੱਗੀ। ਜਿੱਦਾਂ ਹੁਣ ਇਕਾਂਤ ਬਣਿਆ ਨਾ, ਐ ਲੱਗਦਾ ਵੀ ਇੰਨੀ ਸੰਗਤ ਬੈਠੀ, ਕਿਤੇ ਆਵਾਜ਼ ਆਉਂਦੀ ਜੀ? ਬੋਲੋ ਵਾਹਿਗੁਰੂ। ਰਸ ਦੇ ਵਿੱਚ ਸਮਾਂ ਜਿਹੜਾ ਬਾਰਾਂ ਵਜੇ ਤੋਂ ਬਾਅਦ ਦਾ ਨਾ, ਇਹਨੂੰ ਪਹਿਲਾ ਪਹਿਰ ਕਹਿੰਦੇ। ਕਈ ਇੱਥੇ ਵੀ ਤਰਕ ਕਰਦੇ ਜੀ ਅੰਮ੍ਰਿਤ ਵੇਲਾ ਹੁੰਦਾ ਨਹੀਂ, ਤੜਕੇ ਜ਼ਿਆਦਾ ਪਾਠ ਕਰੀਦਾ, ਦਿਨੇ ਕਰੋ। ਉਹ ਠੀਕ ਹੈ, ਪਾਠ ਗੁਰਬਾਣੀ ਦਾ ਹਰ ਵੇਲੇ ਅਸਰ ਕਰਦਾ, ਪਰ ਉਹ ਟਾਈਮ ਇਦਾਂ ਦਾ ਹੁੰਦਾ ਵੀ ਜਦੋਂ ਸ਼ੇਖ ਸਾਦੀ ਕਹਿੰਦਾ ਜੇ ਦਿਨ ਦੇ ਸਮੇਂ ਬਾਦਸ਼ਾਹ ਬਣਨਾ ਚਾਹਣਾ ਤੇ ਪਹਿਲੇ ਪਹਿਰ ਉੱਠ ਕੇ ਰੱਬ ਦਾ ਫਕੀਰ ਹੋ ਜਾ ਕਰ। ਕਬੀਰ ਸਾਹਿਬ ਜੁੜੇ, ਕਿਸੇ ਦੇ ਰੋਣ ਦੀ ਆਵਾਜ਼ ਆਈ ਤੇ ਕਬੀਰ ਸਾਹਿਬ ਦੀ ਸਮਾਧੀ ਅੰਦਰ ਵਿਘਨ ਪਿਆ ਤੇ ਉਹਨਾਂ ਵੇਖਿਆ ਵੀ ਰੋਂਦਾ ਕੌਣ ਇੱਥੇ। ਨਾਨਕ ਦੁਖੀਆ ਸਭ ਆਪਾਂ ਜੋ ਹੈਗੇ ਆ, ਜਦੋਂ ਬੱਚਾ ਜੰਮਦਾ ਤੇ ਰੋਂਦਾ, ਫਿਰ ਪੰਘੂੜੇ 'ਚ ਬੋਲੀ ਚੱਲੋ ਟਾਈਮ ਥੋੜਾ ਸਮਾਪਤ ਹੈ, ਪੰਘੂੜੇ 'ਚ ਰੋਂਦਾ ਤੇ ਫਿਰ ਭਾਗਾਂ ਵਾਲੇ ਸਕੂਲੇ ਜਾਣ ਲੱਗਾ ਰੋਂਦਾ, ਬੋਲੋ ਸਤਨਾਮ। ਤੇ ਫਿਰ ਨੌਕਰੀ ਨਹੀਂ ਮਿਲੀ ਰੋਂਦਾ। ਹੁਣ ਨੌਕਰੀ ਮਿਲ ਗਈ, ਵਿਆਹ ਨਹੀਂ ਹੁੰਦਾ, ਵਿਆਹ ਹੋਇਆ ਬੱਚਾ ਨਹੀਂ ਹੈਗਾ, ਤੇ ਕਈਆਂ ਦੇ ਬੱਚੇ ਮਾੜੀ ਸੰਗਤ 'ਚ ਪੈ ਗਏ, ਇਹ ਰੋਣਾ ਨਹੀਂ ਮੁੱਕਣਾ। ਸੋ ਭਾਗਾਂ ਵਾਲਿਓ, ਇਸ ਕਰਕੇ ਗੁਰੂ ਪਿਆਰ ਦੇ ਅੰਦਰ ਐਸੇ ਰੱਬ ਦੇ ਪਿਆਰੇ ਪਿਆਰ 'ਚ ਬੈਠੇ ਤੇ ਰੋਣ ਦੀ ਆਵਾਜ਼ ਆਈ ਕਿਸੇ ਦੇ।
ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋ।
ਤੇ ਕਬੀਰ ਸਾਹਿਬ ਕਹਿੰਦੇ ਕਮਲੀਏ ਕਾਹਤੋਂ ਰੋਣਾ ਪਾਇਆ ਈ, ਕਿਉਂ ਨਹੀਂ ਸਾਨੂੰ ਆਨੰਦ ਲੈਣ ਦਿੰਦੀ? ਜਿੱਦਾਂ ਕਿਤੇ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਮਹਾਰਾਜ ਸਮਾਧੀ ਵਿੱਚ ਰਸ ਲੈ ਰਹੇ ਤੇ ਇੱਕ ਬੀਬੀ ਦਾ ਪੁੱਤ ਮਰ ਗਿਆ ਜਵਾਨ, ਤੇ ਇਹ ਤਾਂ ਆਪਣਾ ਸਾਖੀ, ਉਹ ਆਪਣਾ ਸਮਾਂ ਨਹੀਂ। ਤੇ ਮੇਰੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਬੱਲੂ ਰੋਂਦਾ ਕੌਣ ਆ? ਕਹਿੰਦੇ ਜੀ ਇੱਕ ਬੀਬੀ ਦਾ ਪੁੱਤ ਮਰ ਗਿਆ ਜਵਾਨ ਤੇ ਉਹ ਰੋਂਦਾ ਹੀ ਆ। ਮਹਾਰਾਜ ਕਹਿੰਦੇ ਇਹਨੂੰ ਚੁੱਪ ਕਰਾਓ, ਅਸੀਂ ਰਸ ਵਿੱਚ ਬੈਠੇ ਆ ਤੇ ਚੀਕਾਂ ਬੜੀਆਂ ਮਾਰਦੀ। ਕਹਿੰਦੇ ਮਹਾਰਾਜ ਜਿਹਦਾ ਪੁੱਤ ਮਰ ਗਿਆ ਉਹਨੇ ਰੋਣਾ ਹੀ ਆ। ਤੇ ਮੇਰੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਚੱਕਵੀ ਨੂੰ ਕਬੀਰ ਸਾਹਿਬ ਜੀ ਕਹਿੰਦੇ ਕਮਲੀਏ ਰੋਂਦੀ ਕਿਉਂ ਹੈ? ਉਹਨੇ ਕਿਹਾ ਕਬੀਰਾ ਮੈਂ ਤੈਨੂੰ ਕੁਝ ਆਖਿਆ? ਤੂੰ ਆਪਦਾ ਰੱਬ ਰੱਬ ਕਰ, ਮੈਨੂੰ ਕਾਹਤੋਂ ਦਬਕੇ ਮਾਰਦਾ ਪਿਆ ਏਂ? ਕਬੀਰ ਸਾਹਿਬ ਕਹਿੰਦੇ ਦਬਕੇ ਨਹੀਂ ਮਾਰੇ, ਤੂੰ ਕਦੇ ਐ ਨੂੰ ਲੰਘ ਜਾਨੀ ਚੀਕਾਂ ਮਾਰਦੀ, ਕਦੇ ਐ ਨੂੰ, ਤੇ ਕਾਰਨ ਕੀ ਤੇਰੇ ਚੀਕਾਂ ਮਾਰਨ ਰੋਣ ਦਾ?
ਅੱਧੀ ਰਾਤ ਮੈਨੂੰ ਟੇਕ ਨਹੀਂ ਆਉਂਦੀ। ਉਹ ਅੱਗੋਂ ਕਹਿੰਦੀ ਆ, ਮੈਨੂੰ ਤੂੰ ਦੱਸ ਵੀ ਸਾਰੇ ਲੋਕ ਸੁੱਤੇ, ਤੈਨੂੰ ਟੇਕ ਨਹੀਂ ਆਉਂਦੀ, ਤੂੰ ਬੈਠਾ ਵਾਂ ਚੌਂਕੜਾ ਲਾ ਕੇ। ਕਬੀਰ ਸਾਹਿਬ ਕਹਿੰਦੇ ਵਾਹ ਵੀ ਵੇਖੋ ਅਵਸਥਾ ਸੀ ਉਹਨਾਂ ਦੀ, ਜੀਵਾਂ ਨਾਲ ਗੱਲਾਂ ਕਰਨੀਆਂ, ਕੰਧਾਂ ਨਾਲ, ਦਰਖਤਾਂ ਨਾਲ, ਪੰਛੀਆਂ ਨਾਲ, ਦਰਿਆਵਾਂ ਨਾਲ। ਸਾਧੂ ਗੱਲਾਂ ਕਰ ਜਾਂਦੇ, ਸਾਨੂੰ ਬੰਦੇ ਨਾਲ ਨਹੀਂ ਕਰਨੀ। ਹਰ ਵੇਲੇ ਨਿੰਦਿਆ, ਚੁਗਲੀ, ਈਰਖਾ ਤੇ ਮੂੰਹ ਦੇ ਵਿੱਚ ਸਾੜ ਤੀਲੀ ਲਾਈ ਰੱਖਦੇ। ਕਬੀਰ ਸਾਹਿਬ ਕਹਿੰਦੇ ਚੱਲ ਦੱਸ ਦੇ ਫਿਰ। ਕਹਿੰਦੀ ਸੱਚ ਦੱਸਾਂ ਕਬੀਰ, ਜਿਵੇਂ ਤੈਨੂੰ ਨੀਂਦ ਨਹੀਂ ਆਉਂਦੀ, ਪਹਿਲਾਂ ਤੂੰ ਦੱਸ ਵੀ ਤੂੰ ਕਿਉਂ ਨਹੀਂ ਸੁੱਤਾ। ਕਬੀਰ ਸਾਹਿਬ ਕਹਿੰਦੇ ਜਿਨ੍ਹਾਂ ਦੇ ਪਿਆਰੇ ਵਿਛੜੇ ਉਹਨਾਂ ਨੂੰ ਨੀਂਦਰਾਂ ਕਿੱਥੇ ਆਉਂਦੀਆਂ। ਮਾਂ ਗਵਾਚਾ ਪੁੱਤ ਜੱਗ ਨਹੀਂ ਭਾਵੰਦਾ, ਮਣੀ ਗਵਾਚਾ ਸੱਪ ਜਿਉਂ ਦੁੱਖ ਪਾਵੰਦਾ। ਹਰ ਜਸ ਦੀ ਜਦ ਤੋਟ ਲੱਗੇ ਫਕੀਰ ਨੂੰ, ਪਰਲੋ ਮੱਚੇ ਚਫੇਰੇ ਤਿਉਂ ਘਬਰਾਉਂਦਾ। ਕਬੀਰ ਸਾਹਿਬ ਕਹਿੰਦੇ ਮੇਰੇ ਪਿਆਰੇ ਦੇ ਪਿਆਰ 'ਚ ਬੈਠਾ ਨੀਂਦ ਆਉਂਦੀ ਨਹੀਂ। ਭਿੰਨੀ ਰੈਣੜੀਏ ਚਮਕਣ ਤਾਰੇ, ਜਾਗੈ ਸੰਤ ਜਨਾ ਤੇ ਰਾਮ ਪਿਆਰੇ। ਉਹ ਕਹਿੰਦੀ ਮੇਰਾ ਵੀ ਪਿਆਰਾ ਵਿਛੜ ਗਿਆ, ਮੈਂ ਤਾਂ ਰੋਂਦੀ ਫਿਰਦੀ ਆਂ, ਚਲੇ ਗਈ। ਇੰਨੇ ਚਿਰ ਨੂੰ ਕਬੀਰ ਸਾਹਿਬ ਜੀ ਸਮਾਧੀ ਲੀਨ ਹੋਏ। ਇੱਕ ਹੋਰ ਰੋਣ ਦੀ ਆਵਾਜ਼ ਆਈ। ਕਬੀਰ ਸਾਹਿਬ ਕਹਿੰਦੇ ਹੁਣ ਕਿਹੜਾ ਆ ਗਿਆ ਹੋਰ? ਜਾਂ ਨੇਤਰ ਖੋਲੇ ਤੇ ਚਕਵਾ। ਕਹਿੰਦੇ ਹੁਣ ਤੈਨੂੰ ਕੀ ਹੋਇਆ? ਉਹਨੇ ਵੀ ਸੇਮ ਹੀ ਜਵਾਬ ਦਿੱਤਾ। ਕਹਿੰਦੇ ਫਕੀਰਾ ਕਿਉਂ ਮਾਰਦਾ ਦਬਕੇ? ਕਹਿੰਦਾ ਤੂੰ ਟਿਕਣ ਕਿਉਂ ਨਹੀਂ ਦਿੰਦਾ ਮੈਨੂੰ? ਮੈਂ ਆਪਦਾ ਰਸ ਲੈਣਾ ਏ ਤੇ ਤੂੰ ਕਦੇ ਇੱਧਰੋਂ ਲੰਘਦਾ ਚੀਕਾਂ ਮਾਰਦਾ, ਕਦੇ ਇੱਧਰੋਂ। ਉਹ ਕਹਿੰਦੇ ਕੀ ਕਰਾਂ ਕਬੀਰ ਜੀ, ਮੇਰਾ ਪਿਆਰਾ ਨਹੀਂ ਵੇਖਿਆ ਕਿਤੇ, ਮੇਰਾ ਪਿਆਰਾ ਵਿਛੜ ਗਿਆ। ਉਹਨੇ ਕਿਹਾ ਤੇਰੇ ਤੋਂ ਵੀਹ ਮਿੰਟ ਪਹਿਲਾਂ ਤੇਰਾ ਪਿਆਰਾ ਰੋ ਕੇ ਗਿਆ, ਐ ਨੂੰ ਗਿਆ ਹੀ। ਕਹਿੰਦੇ ਧੰਨਵਾਦ ਫਕੀਰਾ, ਮੈਂ ਲੱਭਦਾ ਏ। ਇੰਨੀ ਗੱਲਬਾਤ ਨੂੰ ਦਿਨ ਚੜ ਗਿਆ। ਤੇ ਦਿਨ ਚੜਨ ਦੇ ਨਾਲ ਕੀ ਹੋਇਆ, ਲੋ ਲੱਗੀ, ਇਧਰੋਂ ਚਕਵੀ ਤੇ ਇਧਰੋਂ ਚਕਵਾ ਦੋਵੇਂ ਆਏ ਤੇ ਮਿਲ ਕੇ ਸਕੂਨ ਲੈ ਕੇ ਚਲੇ ਗਏ। ਤੇ ਕਬੀਰ ਸਾਹਿਬ ਨੇ ਸਾਰੀ ਰਾਤ ਦੀ ਘਟਨਾ ਆਪਣੀ ਗੁਰਬਾਣੀ ਦੇ ਵਿੱਚ ਦਰਜ ਕਰਤੀ। ਸਾਡੇ ਵਾਸਤੇ ਮੈਂ ਸੁਣਾਈ ਪਿਆਰ ਨਾਲ। ਉਹ ਕਹਿੰਦੇ ਕਬੀਰ ਚਕਈ ਜੋ ਨਿਸ ਵਿਛੁਰੈ, ਆਏ ਮਿਲੈ ਪ੍ਰਭਾਤ, ਜੋ ਨਰ ਬਿਛਰੇ RAM ਸਿਉ, ਨਾ ਦਿਨ ਮਿਲੇ ਨਾ ਰਾਤ। ਕਹਿੰਦੇ ਉਹ ਲੋਗੋ ਕੀ ਕਰੀਏ ਤੁਹਾਡਾ, ਤੁਹਾਡੇ ਤੋਂ ਤੇ ਇੱਕ ਚਕਵੀ ਚਕਵਾ ਹੀ ਚੰਗਾ, ਜਿਹੜੇ ਸਾਰੀ ਰਾਤ ਵਿਛੜ ਕੇ ਵਿਛੋੜੇ ਬਿਰਹੋਂ ਚ ਰੋਂਦੇ ਰਹੇ, ਦਿਨ ਚੜਿਆ ਮਿਲ ਗਏ। ਆਪਣੀ ਸੌ ਸੌ ਅੱਸੀ ਅੱਸੀ ਪੰਜਾਹ ਪੰਜਾਹ ਸਾਲ ਉਮਰ ਲੰਘ ਗਈ, ਅਜੇ ਵੀ ਕਹਿ ਦਈਏ ਅੰਮ੍ਰਿਤ ਛਕ ਲਓ ਗੁਰੂ ਵਾਲੇ, ਕਹਿੰਦੇ ਮਨ ਨਹੀਂ ਕਰਦਾ। ਅਜੇ ਵੀ ਕਹਿੰਦੇ ਨਹੀਂ ਨਹੀਂ ਅੰਦਰ ਸਾਫ਼ ਚਾਹੀਦਾ ਬਾਬਾ ਜੀ, ਅੰਦਰ ਪਤਾ ਨਹੀਂ ਕਿਹੜਾ ਸਰਫ ਸਾਬਣ ਰੱਖਿਆ। ਜਿਹਨੂੰ ਕਹੀਦਾ ਗੁਰੂ ਵਾਲੇ, ਨਹੀਂ ਬਾਬਾ ਜੀ ਸਾਡੇ ਅੰਦਰ ਸਾਫ਼ ਆ। ਹੂੰ ਵੀ ਸਰਫ ਪੀ ਕੇ ਜੰਮੇ, ਆਖੋ ਸਤਨਾਮ। ਵੀ ਅੰਦਰ ਕਾਹਦੇ ਨਾਲ ਸਾਫ਼? ਅੰਦਰ ਸਾਫ਼ ਹੋਣਾ ਏ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ, ਭਰੀਐ ਮਤ ਪਾਪਾਂ ਕੈ ਸੰਗੋ ਧੋਪੈ ਨਾਵੈ ਕੇ ਰੰਗ। ਆਪ ਸੰਗਤਾਂ ਨੇ ਆਨੰਦ ਮਾਣਿਆ। ਮਹਾਂਪੁਰਖਾਂ ਇੱਕ ਸੁਨੇਹਾ ਲਾਤਾ ਜੋ ਹਾਜ਼ਰੀ ਬਾਬਾ ਨੰਦ ਸਿੰਘ ਦੀ ਗੋਦ ਚ ਭਰੀ ਸੀ ਚਾਰ ਕੁ ਮਿੰਟ, ਬੜੇ ਆਨੰਦ ਸੰਗਤ ਦੇ। ਉੱਥੇ ਬੜੀ ਵਧੀਆ ਇੱਕ ਪਿਆਰ ਵਾਲੀ ਚੀਜ਼ ਸਾਂਝੀ ਕੀਤੀ ਸੀ ਕਿ ਕੋਈ ਸਕੂਲ ਦੇ ਵਿੱਚ ਬੱਚਾ ਰੋਜ਼ ਜਾਂਦਾ। ਹੁਣ ਕਈ ਸੰਗਤਾਂ ਦਾ ਸਵਾਲ ਹੁੰਦਾ ਏ, ਬਾਬਾ ਜੀ ਬਾਣੀ ਪੜ੍ਹਦੇ ਆ ਮਨ ਨਹੀਂ ਲੱਗਦਾ, ਬਾਬਾ ਜੀ ਸੇਵਾ ਕਰਦੇ ਮਨ ਬੋਲੀ ਚਲੋ ਨਹੀਂ ਲੱਗਦਾ, ਬਾਬਾ ਜੀ ਗੁਰਦੁਆਰੇ ਆਉਣੇ ਆ ਸਕੂਨ ਨਹੀਂ ਮਿਲਦਾ, ਕਰੀਏ ਤੇ ਕਰੀਏ ਕੀ? ਮੈਂ ਕਿਹਾ ਜਿਹੜੇ ਸਵਾਲ ਤੁਸੀਂ ਕਰਦੇ ਸੇਮ ਹੀ ਮੇਰੇ ਤੇ ਵੀ, ਆਖੋ ਸਤਨਾਮ। ਤੁਸੀਂ ਸਾਨੂੰ ਕਹਿੰਦੇ ਬਾਬਾ ਜੀ ਆਨੰਦ ਆ ਗਿਆ, ਤੁਸੀਂ ਜੀ ਕਰਦਾ ਸੁਣੀਏ, ਆਪਾਂ ਇੱਕੋ ਜਿਹੇ ਆ ਸਾਰੇ, ਗੁਰੂ ਜਾਣਦਾ ਏ। ਤੇ ਜਿੱਦਣ ਸਾਨੂੰ ਆਨੰਦ ਆ ਗਿਆ, ਰਸ ਆ ਗਿਆ, ਫਿਰ ਅਸੀਂ ਤੁਹਾਨੂੰ ਸੁਣਾਉਣ ਨਹੀਂ ਆਉਣਾ, ਇਹ ਵੀ ਗੱਲ ਲਿਖ ਲਓ, ਆਖੋ ਸਤਨਾਮ। ਅਜੇ ਸਾਡੀ ਵੀ ਕਿਤੇ ਹੋਰ ਸੁਰਤ ਜੁੜੀ ਆ, ਤੇ ਉਹ ਖੇਡ ਸਾਰੀ ਸਚਾਈ ਦੀ ਕੌੜੀ ਲੱਗਦੀ ਮਾਇਆ ਦੀ ਆ। ਤੇ ਜਦੋਂ ਇਹ ਚੀਜ਼ ਪਾਸੇ ਹੋ ਗਈ ਨਾ, ਕਿਉਂ ਭਾਈ ਫਿਰ ਆ ਲਾਈਵ ਵਾਲੇ ਵੀ ਨਹੀਂ ਲੱਭਣੇ, ਆਖੋ ਹੋਏ। ਸਹੀ ਗੱਲ ਆ ਨਾ, ਆਪਾਂ ਸਾਰੇ ਇੱਕੇ ਚੀਜ਼ ਮਗਰ ਭੱਜੇ ਫਿਰਦੇ ਨਾ ਰਾਤਾਂ ਦਿਨੇ। ਤੇ ਜਦੋਂ ਉਹ ਚੀਜ਼ ਦੀ ਭੁੱਖ ਖਤਮ ਹੋ ਗਈ, ਸਾਚ ਨਾਮ ਆਧਾਰ ਮੇਰਾ ਭੁੱਖਾਂ ਕਰ ਸ਼ਾਂਤ ਸੁੱਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ, ਫਿਰ ਸੌਣ ਵਾਲੇ ਨੇ ਨਹੀਂ ਆਉਣਾ, ਫਿਰ ਕਿਸੇ ਨਹੀਂ ਆਉਣਾ। ਇਹ ਉਹਦੀ ਖੇਡ ਹੀ ਆ, ਕੋਈ ਸਾਰਿਆਂ ਨੂੰ ਲਈ ਫਿਰਦਾ ਮਗਰ ਲਾ ਕੇ। ਸੋ ਕਹਿਣ ਦਾ ਭਾਵ ਹੈ, ਜਿਹੜੇ ਸਾਰੀ ਸੰਗਤ ਦੇ ਬਹਾਨੇ ਹੁੰਦੇ ਨਾ, ਬਾਬਾ ਜੀ ਰਸ ਨਹੀਂ ਆਇਆ, ਆਨੰਦ ਨਹੀਂ ਆਇਆ, ਸਮਝ ਨਹੀਂ ਆਈ, ਵੀਹ ਸਾਲ ਹੋ ਗਏ ਗੁਰਦੁਆਰੇ, ਕਈ ਵਾਰ ਏਦਾਂ ਲੱਗਦਾ ਕੁਝ ਹੈਗਾ ਵੀ ਕਿ ਨਹੀਂ। ਇਹ ਕਹਾਣੀ ਬੜੀ ਰੌਚਕ ਹੈ, ਦੋ ਕੁ ਮਿੰਟ ਦੀ ਹੈ, ਕਿਉਂਕਿ ਸਮਾਂ ਕਾਫੀ ਹੈ, ਪਿੱਛੇ ਵੀ ਜਥਾ ਬਹੁਤ ਪਿਆਰ ਵਾਲਾ, ਆਪਦੀ ਲੰਬੇ ਸਮੇਂ ਦੇ ਬੈਠੇ ਹੋਰ ਬੈਠਣਾ ਹੈ, ਉੱਠਣ ਦਾ ਯਤਨ ਨਹੀਂ ਕਰਨਾ ਕਿਸੇ ਨੇ ਵੀ। ਜੇ ਇੱਕ ਦੋ ਚਾਰ ਜਣਿਆਂ ਜਾਣਾ ਕਿਰਿਆ ਕਿ ਆ ਜਿਓ, ਕਿਉਂਕਿ ਸਮਾਂ ਨਹੀਂ ਲੱਭਦਾ ਜੀ ਸੰਗਤ ਦਾ। ਉਹ ਬੱਚਾ ਇੱਕ ਰੋਜ਼ ਸਕੂਲ ਜਾਂਦਾ, ਪੜ੍ਹਾਈ 'ਚ ਨਿੱਲ ਹੈ, ਪਰ ਹਾਜ਼ਰੀ 'ਚ ਬਹੁਤ ਅੱਗੇ ਹੈ। ਇੱਥੋਂ ਤੱਕ ਕਹਿੰਦੇ ਵੀ ਉਹ ਐਤਵਾਰ ਵੀ ਜਾ ਆਉਂਦਾ, ਤੇ ਜਾ ਕੇ ਕਰਦਾ ਕੀ ਹੈ, ਸਾਰੇ ਸਕੂਲ 'ਚ ਝਾੜੂ ਫੇਰ ਦਿੰਦਾ, ਪਾਰਕ ਦੀ ਕਟਾਈ ਕਰ ਦਿੰਦਾ। ਉਹਦੀ ਰੂਹਾਨੀਅਤ, ਕਈ ਬੰਦੇ ਨਾ ਪੜ੍ਹਾਈ 'ਚ ਪਿੱਛੇ ਹੁੰਦੇ ਤੇ ਸੇਵਾ 'ਚ ਸ਼ੌਂਕ ਹੁੰਦੇ ਆ। ਉਹ ਐਸੀ ਖੇਡ ਵਰਤੀ ਵੀ ਜਦੋਂ ਰਿਜ਼ਲਟ ਆਇਆ ਨਾ, ਉਹ ਬੱਚਾ ਫੇਲ ਹੋ ਗਿਆ, ਬਾਕੀ ਸਾਰੇ ਬੱਚੇ ਪਾਸ ਹੋ ਗਏ। ਗੱਲ ਸਮਝਾਉਣ ਦੀ, ਤੇ ਉਹਦੇ ਪ੍ਰਿੰਸੀਪਲ ਨੇ ਜਦੋਂ ਰਿਜ਼ਲਟ ਵੇਖਿਆ ਤੇ ਉਹਦਾ ਜ਼ਿਕਰ ਆਇਆ ਤੇ ਉਹ ਬੁਲਾਇਆ ਗਿਆ। ਕਹਿੰਦੇ ਅੱਛਾ ਇਹ ਉਹ ਬੱਚਾ ਏ ਜਿਹੜਾ ਐਤਵਾਰ ਵੀ ਨਾਗਾ ਨਹੀਂ ਪਾਉਂਦਾ, ਆਖੋ ਵਾਹਿਗੁਰੂ। ਕਹਿੰਦੇ ਬੇਟਾ ਨੰਬਰ ਕਿਉਂ ਘੱਟ ਆਏ? ਕਹਿਣ ਲੱਗੇ ਜੀ ਆਪਦੀ ਵਾਹ ਤੇ ਲਾਈ ਆ, ਅੱਗੇ ਹੁਣ ਕਹਿੰਦੇ ਤੁਹਾਨੂੰ ਭਾਵੇ। ਕਹਿੰਦੇ ਕਿਵੇਂ ਕਰੀਏ ਫਿਰ ਤੈਨੂੰ, ਫੇਲ ਕਰ ਦਈਏ ਕਿ ਪਾਸ? ਵੇਖੋ ਨਿਮਰਤਾ ਏਡੀ ਚੀਜ਼ ਆ, ਨਿਮਾਣਾਪਨ ਜਿਹੜਾ ਨਾ ਗੱਲ ਚ ਹਜ਼ੂਰੀ ਆ, ਨਿਮਰਤਾ ਪ੍ਰੇਮ ਦੇ ਨਾਲ ਜਿਹੜਾ ਗੁਰੂ ਅੱਗੇ ਝੁਕ ਜਾਂਦਾ, ਗੁਰੂ ਬਖਸ਼ ਵੀ ਦਿੰਦਾ। ਬੜੇ ਬੜੇ ਪਾਪੀ ਬਖਸ਼ ਤੇ ਕੌਡੇ ਰਾਖਸ਼ ਵਰਗੇ ਬਲੀ, ਕੰਧਾਰੀ ਵਰਗੇ ਹੰਕਾਰੀ ਵੇਸਵਾ, ਗਣਕਾ ਵਰਗੇ ਤਾਰ ਤੇ ਬਾਪੂ ਨੇ ਤੇ ਸਾਨੂੰ ਨਾ ਤਾਰੂ, ਆਖੋ ਸਤਨਾਮ। ਭਰੋਸਾ ਤੇ ਰੱਖ, ਲੇਖਾ ਨਾ ਕਰੀ ਇਹਦੇ ਨਾਲ, ਇਹਦੇ ਘਰ 'ਚ ਮਾਫੀ ਮੰਗ ਲਈ, ਹਮ ਅਵਗਣ ਭਰੇ ਏਕ ਗੁਣ ਨਾਹੀ ਅੰਮ੍ਰਿਤ ਛਾੜ ਵਿਖੈ। ਕਹਿੰਦੇ ਪੁੱਤ ਪਾਸ ਕਰ ਦਈਏ ਕਿ ਫੇਲ? ਕਹਿੰਦਾ ਜੀ ਤੁਹਾਡੀ ਮੌਜ ਆ, ਮੈਨੂੰ ਕੋਈ ਫਰਕ ਨਹੀਂ, ਫੇਲ ਵੀ ਕਰ ਦੋਗੇ ਕੋਈ ਗੱਲ ਨਹੀਂ, ਮੈਂ ਆਉਣੋਂ ਨਹੀਂ ਹਟਣਾ। ਬੜਾ ਮਨ ਖੁਸ਼ ਹੋਇਆ, ਮਨ ਤੇ ਡਿਪੈਂਡ ਹੁੰਦਾ ਏ। ਪ੍ਰਿੰਸੀਪਲ ਕਹਿਣ ਲੱਗਾ ਇਹਦਾ ਹਾਜ਼ਰੀ ਰਜਿਸਟਰ ਮੰਗਾਓ। ਜਦੋਂ ਹਾਜ਼ਰੀ ਵੇਖੀ ਤੇ ਐਤਵਾਰ ਵੀ ਆਉਂਦਾ ਰਿਹਾ।
ਉਹ ਕਹਿੰਦੇ ਕਮਾਲ ਦੀ ਗੱਲ ਹੈ। ਕਹਿੰਦੇ ਚਲੋ ਜੇ ਬਾਣੀ ਕਹਿੰਦੀ ਆ ਨਾ, ਜਿਉਂ ਪਾਖਾਨ ਨਾਵ ਚੜ੍ਹ ਤਰੈ, ਪੱਥਰ ਪਾਣੀ 'ਚ ਸੁੱਟ ਦਿਓ ਡੁੱਬ ਜਾਂਦਾ, ਬੇੜੀ 'ਚ ਰੱਖ ਦਿਓ ਤਾਰ ਜਾਂਦੀ ਹੈ। ਕਹਿੰਦੇ ਬੰਦੇ 'ਚ ਔਗਣ ਵੀ ਹੋਣ, ਗਲਤੀਆਂ ਵੀ ਹੋਣ, ਪ੍ਰੀਤੀਆਂ ਵੀ ਕੀਤੀਆਂ ਹੋਣ, ਜਿਹੜਾ ਸੰਗਤ ਵਿੱਚ ਰੋਜ਼ ਆਉਂਦਾ ਨਾ, ਬਿਨਾਂ ਨਾਗੇ ਤੋਂ ਗੁਰੂ ਘਰ ਆ ਕੇ ਲੰਗਰ ਦੀ, ਭਾਂਡਿਆਂ ਦੀ, ਚਾਦਰਾਂ ਦੀ, ਚੌਰ ਸਾਹਿਬ ਦੀ ਕਥਾ ਕੀਰਤਨ ਅੱਗੇ ਬਹਿ ਕੇ ਸੁਣਦਾ, ਹਾਜ਼ਰੀ 'ਚ ਨਾਗਾ ਨਾ ਪਾਇਓ। ਉਹਨੇ ਕੀ ਕੀਤਾ, ਹਾਜ਼ਰੀ ਵੇਖ ਕੇ ਤੇਤੀ ਨੰਬਰ ਤੋਂ ਪਲੱਸ ਪੈਂਤੀ ਕਰਕੇ ਉਹਦੀ ਹਾਜ਼ਰੀ ਤੋਂ ਖੁਸ਼ ਹੋ ਕੇ ਉਹਨੂੰ ਫੇਲ ਹੋਏ ਨੂੰ ਵੀ ਪਾਸ ਕਰ ਦਿੱਤਾ। ਇਸ ਕਰਕੇ ਹਾਜ਼ਰੀ ਜ਼ਰੂਰੀ ਹੈ। ਬਾਣੀ ਪੜ੍ਹੋ, ਕੀਰਤਨ ਸੁਣੋ, ਸੇਵਾ ਕਰੋ। ਕੋਈ ਨਹੀਂ ਨਹੀਂ ਮਨ ਲੱਗਦਾ, ਨਹੀਂ ਸਕੂਨ ਆਉਂਦਾ, ਉਹ ਆਪਦੀ ਥਾਂ ਹੈ, ਕਰਮ ਆਪਣੇ ਪਿਛਲੇ ਜਨਮਾਂ ਦੇ। ਕਈ ਸਿੰਘ ਬੜੇ ਪਿਆਰ ਵਾਲੇ। ਅਸੀਂ ਇੱਕ ਜਗ੍ਹਾ ਪਰਿਵਾਰਕ ਹੋ ਗਏ, ਚਾਰ ਬੇਟੀਆਂ ਉਹਨਾਂ ਦੀਆਂ, ਬੋਲੋ ਵਾਹਿਗੁਰੂ। ਘਰ 'ਚ ਕਮਰਾ ਬਣਾਇਆ ਤੇ ਘੰਟਾ ਸਵੇਰੇ ਸਿਮਰਨ, ਘੰਟਾ ਇੱਕ ਸ਼ਾਮਾਂ ਨੂੰ। ਇੰਨੇ ਪਿਆਰ ਨਾਲ ਸੇਵਾ ਕੀਤੀ, ਸੁਭਾਵਿਕ ਹੀ ਪੁੱਛ ਲਿਆ, ਮੈਂ ਕਿਹਾ ਭਾਈ ਸਾਹਿਬ ਤੁਸੀਂ ਇੰਨੀ ਬਾਣੀ ਪੜ੍ਹਦੇ ਕੁਝ ਤੁਹਾਡੇ ਕਦੇ ਗਿਲਾ ਨਹੀਂ ਆਇਆ? ਬਹੁਤੇ ਲੋਕੀ ਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜ ਪੈਂਦੇ ਮਾਰੇ ਨਾ, ਰੱਬ ਨੇ ਸਾਨੂੰ ਆਹ ਨਹੀਂ ਦਿੱਤਾ, ਅਸੀਂ ਨਹੀਂ ਗੁਰਦੁਆਰੇ ਜਾਣਾ, ਰੱਬ ਨੇ ਮੇਰਾ ਵੀਜ਼ਾ ਨਹੀਂ ਲਾਇਆ, ਮੈਂ ਨਹੀਂ ਪਾਠ ਕਰਨਾ। ਨਿੱਕੀਆਂ ਨਿੱਕੀਆਂ ਗੱਲਾਂ ਤੋਂ ਧਰਮ ਬਦਲਦੇ ਆ। ਮੈਂ ਕਿਹਾ ਵੀ ਤੁਹਾਨੂੰ ਕਦੇ ਫੀਲ ਨਹੀਂ ਹੋਇਆ? ਕਹਿੰਦੇ ਨਹੀਂ ਭਾਈ ਸਾਹਿਬ ਜੀ, ਰੋਜ਼ ਤੇ ਪੜ੍ਹਦੇ ਜਪਜੀ ਸਾਹਿਬ, ਹੁਕਮ ਹੈ ਅੰਦਰ ਸਭ ਕੋ, ਜੇ ਚਾਰ ਬੱਚੀਆਂ ਵੀ ਹੁਕਮੀਆਂ, ਪਤਾ ਨਹੀਂ ਇਹਨਾਂ ਦੇ ਕਿੱਡੇ ਕਰਮ ਹੋਣੇ। ਵੇਖੋ ਭਰੋਸਾ ਗੁਰਬਾਣੀ ਤੇ, ਤੇ ਜਿਹਨੂੰ ਭਰੋਸਾ ਆ ਗਿਆ ਤੇ ਉਹਨੂੰ ਪਰਮੇਸ਼ਰ ਜ਼ਰੂਰ। ਆਓ ਪੜ੍ਹੀਏ ਤੇ ਸਮਾਪਤੀ।
ਉਹੀ ਤਰਦੇ ਨੇ ਜਿਨ੍ਹਾਂ ਨੇ ਬਚਨ ਕਮਾਏ, ਉਹੀ।
ਵਾਹਿਗੁਰੂ ਵਾਹਿਗੁਰੂ। ਕਿਰਪਾ ਕਰਨ ਗੁਰੂ ਸਾਹਿਬ, ਭੁੱਲਾਂ ਚੁੱਕਾਂ ਮਾਫੀ, ਆਪ ਸੰਗਤਾਂ ਦੀ ਅਪਾਰ ਨਦਰੇ ਰਹਿਮਤ ਹੋਈ ਹੈ। ਮਾਝੇ ਦੀ ਧਰਤੀ ਪੂਜਣ ਯੋਗ ਹੈ। ਜਿੰਨਾ ਪਿਆਰ ਇਹ ਮਾਝੇ ਵਾਲੇ ਭਾਊ ਤੁਹਾਡੇ 'ਚ ਹੈ, ਸਾਰੀਆਂ ਸੰਗਤਾਂ 'ਚ ਹੀ ਵਰਤ ਜੇ। ਇੱਥੇ ਮੈਂ ਵੀ ਚੀਜ਼ ਵੇਖੀ ਵੀ ਗਰੀਬ ਤੋਂ ਗਰੀਬ ਸਿੱਖ ਵੀ ਹੈ ਨਾ ਜਿਹੜਾ ਮਾਝੇ ਦੀ ਧਰਤੀ ਤੇ, ਉਹਦੇ 'ਚ ਵੀ ਬੜਾ ਪਿਆਰ ਵੇਖਿਆ। ਮਹਿਲਾਂ ਨੂੰ ਕੀ ਕਰਨਾ ਜਿੰਨਾ ਮਹਿਲਾਂ ਦੇ ਵਿੱਚ ਵੀ ਮੰਗਤੇ ਬੈਠੇ ਆਖੋ ਵਾਹਿਗੁਰੂ। ਇੱਥੇ ਗਰੀਬ ਤੋਂ ਗਰੀਬ ਸਿੱਖਾਂ ਦਾ ਵੀ ਵੇਖਿਆ, ਭਾਵੇਂ ਕੋਈ ਰੇਹੜੀ ਲਾਉਂਦਾ ਹੈ ਨਾ, ਭਾਵੇਂ ਕੋਈ ਛੋਟੀ ਦੁਕਾਨ ਕਰਦਾ, ਉਹਨੂੰ ਵੀ ਚਾਅ ਚੜ ਜਾਂਦਾ ਵੇਖ ਕੇ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹੋਂ ਤਿਸ ਪੈ ਆਪ ਵਿਚਾਈ। ਭੁੱਲਾਂ ਚੁੱਕਾਂ ਮਾਫ ਕਰਿਓ। ਸਾਰੀ ਸੰਗਤ ਨੂੰ ਜੀ ਆਇਆਂ, ਮਹਾਂਪੁਰਖਾਂ ਦੇ ਗੁਰੂ ਕੇ ਪਿਆਰੀਆਂ ਸੰਗਤਾਂ।